ਪਰ ਅੱਜ 3:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਦੇ ਬੰਦੇ ਪੈ ਗਏ ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ 2 ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ 2 ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ 4 ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ 4 ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦ ਵਿੱਚ ਭੱਜ ਗਿਆ। ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਰਕ ਕਰਨੇ ਸ਼ੁਰੂ ਕਰ ਦਿੱਤੇ ਫਿਰ ਹੀ ਅੰਦਰੋਂ ਫਾਇ ਕਿਤੇ ਜਿਹੜਾ ਕਿ ਉਹ ਭੱਜ ਗਿਆ। ਪਰ ਮੈਂ ਇੱਕ ਮੈਸੇਜ ਉਹ ਦੇਣਾ ਚਾਹਾਂਗਾ ਕਿ ਮੈਂ ਛੱਡ ਨਹੀਂ ਹਾਂ ਨੀ ਭਾਜੀ। ਕਿਹ ਵੀ ਕੀਮਤ 'ਤੇ ਨਹੀਂ ਛੱਡਾਂਗੇ ਜਿੱਥੇ ਮर्जी ਭੱਜਣਗੇ ਭਾਜੀ। ਭਾਈ ਇਹ ਦੱਸੋ ਮੈਨੂੰ ਕਿ ਜੇ ਨੁਕਸਾਨ ਕਰਕੇ ਲੋਟੇ ਵੀ ਆ ਕਿ ਤੁਹਾਨੂੰ ਹਾਂਜੀ ਉਹਦਾ ਸਾਰਾ ਸੋਨਾ ਲੈ ਗਏ ਜੀ। ਪਿੰਜੜ ਵੀ ਰਹਿ ਗਏ ਆਪਣੇ ਘਰ। ਹਾਂਜੀ ਛਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ। ਤੁਹਾਡੇ ਕਿਹਨੇ

ਤੇ ਮੈਂ ਬਾਹਰ ਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇਗੇ ਉਹਨਾਂ ਕੋਲ ਡੜੀ ਡੜੀ ਵੱਡੀਆਂ ਡੰਗਾਂ ਦਿਨਾਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਦੇ ਨੂੰ ਫੋਨ ਕਰਤਾ ਕਿ ਮਨੀਸ਼ ਸਾਡੇ ਘਰ ਨਾਲ ਕੋ ਬੰਦੇ ਆ ਗਏ ਆ ਬਾਹਰ ਤੁਸੀਂ ਕਿਤੇ ਰਾਜੋ 10 ਦੇ ਨੂੰ ਇਹ ਵੀ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗਰੀਨ ਕੱਟ ਕੇ ਬਾਹਰ ਉਦੇਦ ਇਕ ਘੜਾ ਤੇ ਮੈਨੂੰ ਪਤਾ ਲੱਗ ਗਿਆ ਕਿ ਬਾੜ ਕੋਈ ਹੈਗਾ ਗ੍ਰਿਲ ਉਹਨਾਂ ਨੇ ਜਿਸੇ ਨਾਲ ਸੰਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਦ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡੇ ਕਾਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥੱਟਾ ਕਰਾ ਦੇਣਾ ਤੇ ਕੁੰਡੀਆਂ ਤੋੜ ਕੇ ਅੰਦਰ ਆ ਗਏ ਤੇ ਸਾਰਾ ਕੁਝ ਮਤਲਬ ਫਿਰ ਮੇਰੀ ਜੂਲੀ ਜੀ ਨੂੰ ਮੈਂ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸਿਰ 'ਤੇ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਹੈ ਉਹਨਾਂ ਕੋਲ 98 ਕੋਲ 22 ਸੀ ਜਿਹੜਾ ਕੋ ਡਾਇਬਟੀਗਡਾ ਗੰਡੂਆਂ ਦਾ ਸੀ ਇਹ ਇੱਕ ਨਿੱਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥਾਨੀਆਂ ਛੂਈਆਂ ਸਾਰਾ ਸਮਾਨ ਸੀ ਇਹ ਇਹ ਗੀ ਬੇਟੇ ਇਸ ਵਾਰ ਕੀ ਹੋਇਆ ਜੀ ਮੈਂ ਆਪਣੇ ਬਤੀ ਦੇ ਨੋਨ ਜਿਸ ਲਈ ਕਿ ਕਾਈ ਸਕ੍ਰੀਨ ਖੜਾ ਬਲਦ ਨਾ ਉਹ ਕਿਥੇ ਆ ਤੋ ਆਈ ਸੀ ਯੂ ਵਿੱਚ ਹੈ ਇਸ ਲਈ ਉਹਨਾਂ ਯੂਨਿਟ ਹਸਪੀਟਲ ਤਾਂ ਆ ਰਿਹਾ ਬੜਾ ਬੇਵਰਮ ਕੋਈ ਤੁਹਾਨੂੰ ਵੀ ਉਹ ਕਮਕਟਾ ਫੋਨ ਕਰਕੇ ਹਾਂਜੀ ਪੁਲਿਸ ਨੇ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਕਿ ਸਾਡੇ ਪੂਰਾ ਦੇ ਘਰ ਐਸ ਮੁਪਲਤੀ ਮਾਰਦਾ ਤੋਂ ਦੀ ਪੁਲਿਸ ਕੁਮਕਟੇ ਮੋਜੀ ਪੁਲਿਸ ਸੇ ਥੋੜੀ ਦੇਰ ਬਾਅਦ ਆਈ ਜਦੋਂ ਉਹਨਾਂ ਦੇ ਦੇਖਿਆ ਤਾਂ ਉਹਸਲੇ ਦੌੜ ਗਏ ਜੀ ਨਾ ਕੋਈ ਨਿਗਾਰਦ ਤਾਂ ਮੈਨੂੰ ਕੋਈ 1:29:30 ਮਿੰਟ ਤੇ ਮਨੀਸ਼ ਦਾ ਫੋਨ ਆਇਆ ਵਾ ਇਸ ਤਰ੍ਹਾਂ ਬੰਦੇ ਪੈ ਗਿਆ ਅਸੀਂ ਵਿਦਰ ਨੋਟ ਪਿੰਨ ਤੋਂ 4 ਮਿੰਟ ਜਾਲੀਪੁਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਜਦੋਂ ਸਿਰਫ 30 ਸੈਕਿੰਡ ਦਾ ਸਰਪ ਤਿਆ ਜਿਹੜੇ ਬੰਦੇ ਨਿਕਲ ਜੇ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫੜ ਲਵਾਂਗੇ ਜਿਹੜਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਹਿਸਾਬ ਵਧੀਆ ਸਖਤ ਪਤਾ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ ਨਹੀਂ ਆ ਉਹਨਾਂ ਨੂੰ ਫੜਿਆ ਗਿਆ। ਭਾਰੀ ਕੋਈ ਨੁਕਸਾਨ ਤਾਂ ਨਹੀਂ ਕਰਦੇਗੇ? ਜੀ ਉਹਨਾਂ ਦਾ ਥੋੜਾ ਜਿਹਾ ਸਮਾਨ ਦਾ ਜਿਹਾ ਸੋਨਾ ਥੋੜਾ ਲੈ ਕੇ ਗਏ ਨੇ ਜੀ ਜਿੰਦਾ ਇੱਕ ਟੋਪਸਾ ਚੰਦੂ ਚਾਹਨਾ ਤੇ ਟੂਰੀਆਂ ਨੇ। ਉਹ ਦੁਨੀ ਸਰ ਪੀ ਇਕੋ ਨਹੀਂ ਸੱਤ ਲਾਈ ਹੈ ਜੀ ਵੱਜਿਆ ਸਿੱਪਦਾ ਕੋਈ ਬਾਹਰ ਆ ਰਿਹਾ ਨਹੀਂ ਕੀ ਲੱਗਦਾ ਕਿਹੜੀ ਮੰਚਣਾ ਤੇ ਲੁੱਟਖੋ ਦੀ ਨਾਲ ਲੱਗੀ ਸੀ